23000 ਬਾਈ ਨੇ ਕਹਿੰਦਾ ਦੇ ਦਾਂਗੇ, ਰੇਟ ਹੈਗਾ 25,000। ਝੋਲੀ ਝੂਲੀ ਸੁੱਖ ਨਾਲ ਕਰਮਾਂ ਵਾਲੀ ਤੇ ਸੋਹਣੀ ਆ, ਕੱਦ ਬੈੱਡ ਵੀ ਸੋਹਣਾ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗੱਭਣ ਵੱਛੀ ਤੇ ਇੱਕ ਜਰਸੀ ਵੱਛੀ ਵਿਕਾਊ ਆ ਜੀ।
ਖੀਰੀ।
ਖੀਰੀ, ਪਿੰਡ ਸਹਿਣਾ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਸਕਰੀਨ ਦੀ ਉੱਪਰਲੀ ਸਾਈਡ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਬਾਈ ਜੀ ਆਪਣਾ?
ਮੈਂ ਨਾ ਸੋਮਾ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਪਹਿਲੀ ਵੱਛੀ ਦੀ ਜਾਣਕਾਰੀ ਬਈ ਆਪਣੀ ਦੀ।
ਇਹ ਵੱਛੀ ਜੀ ਖੀਰੀ ਆ ਮੂੰਹੋਂ।
ਹਾਂਜੀ।
8 ਮਹੀਨਿਆਂ ਦੀ ਆ।
8 ਮਹੀਨੇ ਦੀ?
ਹਾਂ ਜੀ।
ਲੋ ਭਰਾ, ਠੀਕ ਹੈ ਜੀ। ਰੇਟ ਰੂਟ ਭਰਾ ਖਿੱਚ ਕੇ ਜੇ ਜਾਵਾਂ ਜਾਇਜ਼।
ਇਹਦਾ 25,000 ਰੁਪਈਆ ਜੀ।
ਕਿੰਨੇ ਦੇ ਦੋਗੇ ਸਹੀ?
23,000 ਦੀ ਦੇ ਦਿਆਂਗੇ ਬਾਈ।
23,000 ਦੇ ਦਾਂਗੇ। ਲੋ ਭਰਾ, ਥਣ ਤੁਹਾਨੂੰ ਦਿਖਾਉਣੇ ਮਾੜਾ ਜਿਹਾ ਝੋਲੀ।
ਹੋਰ।
ਹਾਂਜੀ, ਤੋਰ ਲਓ। ਲਓ ਜੀ, ਥੋੜੀ ਜਿਹੀ ਬਚੀ ਹੈਗੀ ਹੈ ਜ਼ਰੂਰ ਉਹ, ਪਰ ਤੁਹਾਨੂੰ ਪਤਾ ਅੱਜ ਕੱਲ੍ਹ ਹੁੰਦੀ ਹੈ ਜਾਨਵਰਾਂ ਦੀ ਮਾੜੀ ਮੋਟੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ, 23,000 ਬਾਈ ਨੇ ਕਹਿੰਦਾ ਦੇ ਦਾਂਗੇ, ਰੇਟ ਹੈਗਾ 25,000। ਝੋਲੀ ਝੂਲੀ ਸੁੱਖ ਨਾਲ ਕਰਮਾਂ ਵਾਲੀ ਤੇ ਸੋਹਣੀ ਆ, ਕੱਦ ਬੈੱਡ ਵੀ ਸੋਹਣਾ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਲੈ ਬਈ ਥਣ ਦਿਖਾ ਦੇ ਮਾੜਾ ਜਿਹਾ।
ਦੇਖ ਲਓ ਜੀ।
ਦਿਖਾ ਦੇ, ਦਿਖਾ ਦੇ, ਫੜ ਕੇ ਪੂਛ ਫੜ ਲਾ।
ਦੰਦ ਵੀ ਤਾਂ ਖੀਰੀ ਹੈ ਜੀ।
ਹਾਂਜੀ, ਖੀਰੀ ਹੈ, ਖੀਰੀ। ਦੰਦ ਵੀ ਦਿਖਾ ਦਾਂਗੇ ਆਪਾਂ, ਪਹਿਲਾਂ ਪੂਛ ਆ ਦਿਖਾ ਦਿਓ ਥਣ। ਲਓ ਜੀ, ਝੋਲੀ ਝੂਲੀ ਬਹੁਤ ਆ ਕਰਮਾਂ ਵਾਲੀ ਦੇ। ਠੀਕ ਆ।
ਲੈ ਕੇ ਦੰਦ ਵੀ ਦੇਖ ਲਓ।
ਦੰਦ ਦਿਖਾ ਦਿਓ। ਲਓ ਜੀ, ਚੈੱਕ ਕਰ ਸਕਦੇ ਭਰਾ। ਥੋੜਾ ਜਿਹਾ ਧੱਕਾ ਕਰ ਦਿੰਦਾ ਜਾਨਵਰ।
ਉਹ ਭਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਿਆਰ ਨਾਲ।
ਦਿਖਾਉਂਦੇ ਲੈ।
ਲਓ ਜੀ, ਚੈੱਕ ਕਰ ਸਕਦੇ। ਠੀਕ ਹੈ ਜੀ, ਖੀਰੀ ਵੱਛੀ ਆ। ਤੁਹਾਨੂੰ ਦਿਖਾਤੇ, ਤੋਰਾ ਦਿਖਾਤਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਹਾਂਜੀ ਬਾਈ, ਗੱਭਣ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਚੈੱਕ ਪਾਸ ਆ, 2 ਮਹੀਨੇ 10 ਦਿਨ ਹੋ ਗਏ ਇਹਨੂੰ।
ਚੈੱਕ ਪਾਸ ਆ, 2 ਮਹੀਨੇ 10 ਦਿਨ ਹੋ ਗਏ। ਚੈੱਕ ਤੁਹਾਡੀ ਕਰਾਈ ਵੀ ਆ?
ਹਾਂ। ਹਾਂ, ਚੈੱਕ ਵਾਲਾ ਕਰਾ ਕੇ ਲੈ ਜਾਵੇ, ਮੇਰੀ ਕਰਾਈ ਵੀ ਆ।
ਠੰਡਾ ਠੀਕ ਗੱਲ ਪਤਾ?
ਹਾਂ, ਸਾਰਾ ਕੁਝ ਹੋਇਆ ਜੀ।
ਠੀਕ।
ਠੰਡਾ।
ਬੋਦੀ ਬਾਦੀ ਭਰਾ ਫੁੱਲ ਵਧੀਆ। ਠੀਕ ਹੈ ਜੀ, ਚੈੱਕ ਕਰ ਸਕਦੇ।
ਦੰਦੀ ਇਹ ਚੌਕ ਦੁੱਗੀ ਆ।
ਠੀਕ ਆ, ਲੋ ਫੇਸ ਚੈੱਕ ਕਰ ਸਕਦੇ ਪਹਿਲਾਂ ਤਾਂ। ਕੰਨ ਕੁੰਨ ਛੋਟਾ ਤੇ ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ।
ਲਓ ਜੀ, ਤੋਰ ਦੋ ਭਰਾ, ਤੋਰ ਦੋ ਲੰਮੀ। ਫੇਸ ਬਿਊਟੀ ਤੇ ਕੱਦ ਤੇ ਚੰਗੀ ਪਲੀ ਪਲੋਸੀ ਆ। 2 ਮਹੀਨੇ 10 ਦਿਨਾਂ ਦੀ ਚੈੱਕ ਬਾਈ ਦੇ ਕਰਾਈ ਵੀ ਆ, ਤੁਸੀਂ ਭਰਾ ਚੈੱਕ ਕਰਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਪਿੱਠ ਪੋੜਾ, ਸਨੱਖ ਪੁਣਾ ਤੇ ਰੇਟ ਭਰਾ ਦਾ ਜਮਾਂ ਜਾਇਜ਼ ਆ ਖਿੱਚ ਕੇ।
ਇਹਦਾ 65,000 ਰੁਪਿਆ ਜੀ।
ਤੇ ਦੇਣੀ ਕਿੰਨੇ ਦੀ ਆਪਾਂ?
ਆਪਾਂ 1000 2000 ਅਗਲੇ ਦਾ ਮਾਨ ਕਰ ਦਾਂਗੇ।
ਠੀਕ ਆ।
ਛੋੜ ਛੱਪੇ।
1000 2000 ਬਾਈ ਕਹਿੰਦਾ ਮਾਨ ਕਰ ਦਾਂਗੇ। ਤੇ ਥਣ ਤੁਸੀਂ ਦੇਖ ਸਕਦੇ ਹੋ, ਚਾਰ ਹੀ ਹੈ ਜੀ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਠੀਕ ਹੈ ਜੀ। ਕੱਦ ਬੈੱਡ ਕਰਮਾਂ ਵਾਲੀ ਦਾ ਸੋਹਣਾ। ਲਓ ਜੀ, ਫੇਸ ਬਿਊਟੀ। ਠੀਕ ਹੈ ਜੀ।
ਲੈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ ਬਾਈ ਕਹਿੰਦਾ। ਜਾਤ ਵਾਲੀ ਹੈ ਬਾਈ, ਹਨਾ?
ਹਾਂ।
ਬੋਦੀ ਹੈ ਨਾ ਇਹ ਲੱਗੀ ਆ, ਦੇਖ, ਜਿਹਨੂੰ ਪਰਖਾ ਉਹਨੂੰ ਤਾਂ ਪਤਾ ਹੀ ਹੈ, ਹਨਾ ਜੀ। ਲਓ ਜੀ, ਕੰਨ ਆਪਾਂ ਫਿਰ ਦਿਖਾਉਂਦੇ ਬਰੀਕੀ ਚੋਂ। ਲਓ ਜੀ, ਕਰਮਾਂ ਵਾਲੀ ਦਾ ਸੋਹਣੀ ਸੁਨੱਖੀ ਵੈੜ। ਠੀਕ ਹੈ ਜੀ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਤਹਿ ਦਿਲੋਂ ਤੁਹਾਡਾ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.